ਡਿਟੈਚ ਹੋਣਾ, ਇਹ ਕੋਈ ਰਿਸ਼ਤੇ ਤੋੜਨਾ ਨਹੀਂ ਹੁੰਦਾ। ਇਹਦੇ ਨਾਲ ਤੁਸੀਂ ਜਿਹੜੀ ਬਹੁਤ ਜ਼ਿਆਦਾ ਤੁਹਾਡੀ ਅਟੈਚਮੈਂਟ ਹੁੰਦੀ ਆ, ਉਹ ਘੱਟ ਕਰਦੇ ਹੋ, ਚਾਹੇ ਉਹ ਭਾਵਨਾਵਾਂ ਦੀ ਕਿੰਨੀ ਤੁਸੀਂ ਇਮੋਸ਼ਨਲੀ ਕਿਸੇ ਨਾਲ ਜੁੜੇ ਹੁੰਦੇ ਹੋ। ਜਦੋਂ ਅਸੀਂ ਬਹੁਤ ਜ਼ਿਆਦਾ ਇਮੋਸ਼ਨਲੀ, ਭਾਵਨਾਤਮਕ ਤੌਰ 'ਤੇ ਕਿਸੇ ਨਾਲ ਜੁੜੇ ਹੁੰਦੇ ਹਾਂ, ਤਾਂ ਸਾਡੀਆਂ ਆਸਾਂ ਉਮੀਦਾਂ ਜਿਹੜੀਆਂ ਨੇ ਉਹ ਬਹੁਤ ਹੁੰਦੀਆਂ। ਜਦੋਂ ਅਸੀਂ ਹੌਲੀ ਹੌਲੀ ਡਿਟੈਚ ਹੋਣਾ ਸ਼ੁਰੂ ਕਰਦੇ ਹਾਂ, ਤਾਂ ਅਸੀਂ ਆਪਣੇ ਆਪ ਦੇ ਵਿੱਚ ਵਿਅਸਤ ਹੁੰਦੇ ਹਾਂ, ਆਪ ਬਿਜ਼ੀ ਹੁੰਦੇ, ਅਸੀਂ ਉਹਦੀ ਹਰ ਹਰਕਤ ਦੇ ਉੱਤੇ ਅੱਖ ਨਹੀਂ ਰੱਖਦੇ, ਅਤੇ ਸਾਨੂੰ ਜਿਹੜਾ ਹੈ ਉਹ ਐਕਸਟਰਾ ਬੋਝ ਨਹੀਂ ਪੈਂਦਾ ਸੋਚਣ ਦਾ, ਜਾਂ ਕੋਈ ਵੀ ਜ਼ਿੰਮੇਵਾਰੀ ਜਿਹੜੀ ਹੈ, ਅਸੀਂ ਹਰ ਵੇਲੇ ਬਿਨਾਂ ਉਹਦੇ ਕਹੇ ਵੀ ਅਸੀਂ ਕਈ ਵਾਰੀ ਜ਼ਿੰਮੇਵਾਰੀਆਂ ਜਿਹੜੀਆਂ ਦੂਸਰੇ ਦੀਆਂ ਲੈ ਲੈਂਦੇ ਹਾਂ, ਉਹਦੇ ਨਾਲ ਸਾਨੂੰ ਹਮੇਸ਼ਾ ਇੱਕ ਦਬਾਅ ਰਹਿੰਦਾ। ਦੂਸਰਾ ਇਹ ਹੈ ਕਿ ਹਰ ਇੱਕ ਦੀ ਜ਼ਿੰਦਗੀ ਹੈ, ਹਰ ਇੱਕ ਨੂੰ ਜਿਊਣਾ ਆਉਂਦਾ ਹੈ, ਚਾਹੇ ਉਹ ਮਾਂ ਬਾਪ ਹੈ, ਚਾਹੇ ਬੱਚੇ ਨੌਕਰੀਆਂ ਕਰਦੇ ਨੇ। ਬੱਚਿਆਂ ਨੂੰ ਵੀ ਇਹ ਚਾਹੀਦਾ ਕਿ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਆਜ਼ਾਦੀ ਚਾਹੁੰਦੇ ਹੋ, ਤਾਂ ਮਾਂ ਬਾਪ ਦੀ ਆਜ਼ਾਦੀ ਦੇ ਵਿੱਚ ਖਲਲ ਵੀ ਨਾ ਪਾਓ। ਉਹ ਕੀ ਕਰਦੇ ਨੇ, ਕਿਉਂ ਕਰਦੇ ਨੇ, ਜੇ ਉਹ ਤੁਹਾਨੂੰ ਨਹੀਂ ਪੁੱਛਦੇ ਤਾਂ ਤੁਸੀਂ ਵੀ ਨਾ ਪੁੱਛੋ। ਉਹਨਾਂ ਨੂੰ ਆਪਣੀ ਜ਼ਿੰਦਗੀ ਆਪਣੇ ਤੌਰ ਤਰੀਕਿਆਂ ਦੇ ਹਿਸਾਬ ਦੇ ਨਾਲ ਜੀਣ ਦਿਓ। ਅਤੇ ਬਜ਼ੁਰਗਾਂ ਨੂੰ ਵੀ ਇਹ ਚਾਹੀਦਾ ਹੈਗਾ ਕਿ ਬਹੁਤ ਜ਼ਿਆਦਾ ਬੱਚਿਆਂ ਦੀ ਜ਼ਿੰਦਗੀ ਵਿੱਚ ਦਖਲ ਨਾ ਦੇਣ। ਤੁਹਾਡੇ ਕੋਲ ਜੇ ਆਪਣਾ ਜਿੰਨਾ ਵੀ ਹੈ, ਆਪਣਾ ਜ਼ਿੰਦਗੀ ਚੁੱਪਚਾਪ ਆਪਣੇ ਹਿਸਾਬ ਨਾਲ ਜਿਊਣੀ ਸ਼ੁਰੂ ਕਰ ਦਿਓ।